ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਗੇ ਅਰਦਾਸ ਕਰੋ ਜੀ।
ਅਰਦਾਸ ਕਿਆ ਕਰੀਏ ਜੀ? ਬਈ ਇੱਧਰ ਸਰਦਾਰ ਸਾਹਿਬ ਜੀ ਨੂੰ ਦੇਖੋ, ਕਾਗਜ਼ ਪੱਤਰ ਖੜਾਏ ਹੋਏ ਆ।
ਜੇ ਇੱਕ ਵੀ ਨਾ ਨਿਆਣੇ ਨੇ ਪਾੜ ਤੋਂ ਤੁਸੀਂ ਤਿੰਨ ਜਾਣੀ ਹੈ, ਤੁਸੀਂ ਸਮਾਨ ਨਹੀਂ ਸਾਂਭ ਸਕਦੀ ਆ।
ਹੈਂ? ਹਾਂ।
ਹਨਾ ਸਰਪੰਚ ਦੀਆਂ ਵੋਟਾਂ ਹੀ ਪਈਆਂ ਸਾਡੇ ਤੇ, ਜ- ਇੰਨੀ ਸਰਪੰਚੀ ਘੋਟਣ ਲੱਗੇ ਆ ਫੋਨ ਤੇ।
ਉਹ ਤਾਂ ਹੈ ਹੀ ਓ ਆ।
ਹੁਣ ਮੇਰਾ ਦਿਮਾਗ ਨਾ ਖਰਾਬ ਕਰੋ, ਛੇਤੀ ਛੇਤੀ ਚੀਜ਼ ਦੇ ਦਿਓ ਮੈਨੂੰ।
ਬੀਜੀ ਹੈ।
ਵੀਰ ਜੀ ਨੂੰ ਤਾਂ ਮਿਲਾਓ ਸਰਪੰਚ ਸਾਹਿਬ ਨੂੰ, ਨਵੇਂ ਸਰਪੰਚ ਸਾਹਿਬ ਆਪਣੇ।
ਉਹੀ ਬਗੈਰ ਮਤਲਬ ਤੋਂ।
ਆ ਦੇਖਿਓ ਕਾਗਜ਼ ਪੱਤਰ ਕਿਵੇਂ ਰੱਖੇ ਆ।
ਤੁਸੀਂ ਮੇਰੇ ਐ ਕਮਰੇ ਨੂੰ ਨਾ ਚਾਬੀ ਕਿੱਥੇ ਦੀ ਚਾਬੀ ਦਿਓ।
ਚਾਬੀ ਲੱਗਣੀ ਉਹ ਨਹੀਂ, ਲੋਕ ਨਹੀਂ ਲੱਗਦੇ।
ਅੱਛਾ, ਜਿਹੜੀ ਅਲਮਾਰੀ ਵਾਲੇ ਕੱਪੜੇ ਉਹ ਕਿੱਥੇ ਰੱਖੂਗੇ ਅਲਮਾਰੀਆਂ?
ਮੇਰੀ ਗੱਲ ਸੁਣੋ, ਇਹਨੂੰ ਕਿਸੇ ਤਰੀਕੇ ਨਾਲ ਲੌਕ ਕਰ ਦੋ, ਮੈਂ ਉੱਥੇ ਨੂੰ ਵੜ ਜਾ ਕਰਨਾ, ਉੱਥੇ ਨੂੰ ਨਿਕਲ ਜਾ ਕਰਨਾ।
ਨਹੀਂ ਦੀਦੀ, ਕੱਪੜੇ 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 ਕਿਵੇਂ ਲਾਉਂਗੇ, ਐ ਤਾਂ ਦੱਸੋ।
ਉੱਥੇ ਨਿਕਲ ਆ ਜੂਗਾ ਤਾਂ ਉੱਥੇ ਨਿਕਲ ਆ ਜੂ।
ਬਾਈ ਗੱਲ ਇਦਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਤਿੰਨ ਚਾਰ ਦਿਨ ਹੋ ਗਏ ਮੈਨੂੰ ਲੱਗਦਾ ਵੀਡੀਓ ਪਤਾ ਨਹੀਂ ਕੱਲ੍ਹ ਵਿੱਕੀ ਨੇ ਸ਼ਾਇਦ ਪਾਈ ਸੀ, ਪਰ ਇਹ ਚੈਨਲ ਤੇ ਪਾਈ ਨਹੀਂ। ਮੈਂ ਬਿਜੀ, ਮਤਲਬ ਕਿ ਆਪਣੇ ਦਿਮਾਗ ਨੂੰ ਯੂਜ਼ ਲੱਗਿਆ ਵਾ ਕਰਨ ਜੀ, ਸਿੱਧੀ ਜੀ ਗੱਲ ਹੈ। ਇੱਕ ਮਿੰਟ ਦਾ ਬੇਲ ਨਹੀਂ, ਬਹੁਤ ਸਾਰੇ ਕਾਗਜ਼ ਲੱਗਦੇ ਆ ਪੰਚੀਆਂ ਵਾਸਤੇ, ਸਰਪੰਚੀਆਂ ਵਾਸਤੇ, ਜਿਹੜੇ ਕਿ ਮੈਂ ਬਗੈਰ ਕਿਸੇ ਨੂੰ ਟੈਨਸ਼ਨ ਦਿੱਤੇ ਤੇ ਜਿੰਨੇ ਵੀ ਪਿੰਡ ਦੇ ਹੈਗੇ ਨੇ ਆਪਾਂ ਪੰਚ ਖਾਣੇ ਨੇ ਜਾਂ ਕੋਈ ਵਿੱਚ ਵਿਰੋਧੀ ਧਿਰ ਵਾਲਿਆਂ ਦੇ ਵੀ ਆਪਾਂ ਮਸਲੇ ਹੱਲ ਕਰੀ ਜਾਈਦੇ ਆ, ਉਹਨਾਂ ਨੂੰ ਵੀ ਵਿਚਾਰਿਆਂ ਦੇ ਫਾਰਮ ਫੁਰਮ ਦੇ ਵਿੱਚੇ ਕਰਤੇ ਪੰਜ ਸੱਤ ਮਿੰਟ ਤਾਂ ਜਾਣੀ ਉਹਦੇ ਕਰਕੇ ਬਸ ਥੋੜ੍ਹਾ ਜਿਹਾ ਕਾਹ ਸੀਗਾ ਬਈ ਬਿਜੀ ਦਾ ਸ਼ਡਿਊਲ ਪੂਰਾ। ਹੁਣ ਕਾਗਜ਼ ਤਕਰੀਬਨ ਪਝੱਤਰ ਪਰਸੈਂਟ ਪਰਸੈਂਟ ਕੰਪਲੀਟ ਹੋ ਗਏ ਆ। ਅੱਜ ਹੈਗੇ ਆ ਜਿਹੜੇ ਥੋੜ੍ਹੇ ਜਿਹੇ ਕੁ ਜਾ ਕੇ ਮੇਰੇ ਦੋ ਤਿੰਨ ਕੁ ਘੰਟੇ ਦਾ ਕੰਮ ਹੈਗਾ ਰੋਪੜ ਦਾ, ਉਹਨੂੰ ਕੰਪਲੀਟ ਕਰਕੇ ਮੇਰੀਆਂ ਫਾਈਲਾਂ ਕੰਪਲੀਟ ਹੋ ਜਾਣੀਆਂ, ਫਿਰ ਮੈਂ ਮਾੜਾ ਜਿਹਾ ਰਿਲੈਕਸ ਕਰੂੰਗਾ, ਫਿਰ ਮੈਨੂੰ ਨੀਂਦ ਆਉਣੀ ਹੈ। ਨਹੀਂ ਰਾਤ ਨੂੰ ਵੀ ਘੁੰਮਦਾ ਹੀ ਫਿਰੀ ਜਾਂਦਾ, ਮੈਂ ਤਾਂ ਸੁਪਨੇ ਦੇ ਵਿੱਚ
ਰਾਤ ਗਿਆਰਾਂ ਵਜੇ ਆਇਆ।
ਰਾਤ ਰੋਟੀ ਖਾ ਲਈ ਸੀ ਤੁਸੀਂ?
ਰੋਟੀ ਮੈਂ ਖਾ ਲਈ ਸੀ, ਰੋਟੀ ਦੀ ਭੁੱਖ ਨਹੀਂ ਲੱਗਦੀ ਹੈਗੀ। ਉਹੀ ਗੱਲ ਪਰ ਦੇਖੋ ਸੌਂ ਲੱਗੇ, ਇਹ ਗੱਲ ਮੰਨਣੇ ਵਾਲੀ ਹੈ ਵੀ ਬੰਦੇ ਨੂੰ ਭੁੱਖ।
ਹੋ
ਮੈਂ ਰਾਤ ਆ ਕੇ ਮੈਂ ਰੋਟੀ ਖਾਣ ਲੱਗਿਆ, ਯਾਰ ਮੈਂ ਭੁੱਖ ਤਾਂ ਹੈ ਨਹੀਂ, ਨਾਲੇ ਸਾਰੀ ਦਿਹਾੜੀ ਕੰਮ ਕਰਿਆ ਦੱਬ ਕੇ, ਭੁੱਖ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਗਈ ਵੀ ਭੁੱਖ, ਦਿਮਾਗ
ਦਿਮਾਗ ਹੈ ਬੀਜੀ ਹੋਇਆ ਵਾ ਦਿਮਾਗ ਹੁਣ।
ਬਿਜੀ ਹੋਇਆ ਵਾ ਦਿਮਾਗ।
ਜਮਾਂ ਹੀ
ਜਦ ਮੈਂ ਵਿਹਲੇ ਬੈਠਦੇ ਆਪੇ ਤਾਂ ਤੁਸੀਂ ਕਹਿੰਦੇ ਜੇ ਮੈਂ ਵਿਹਲਾ ਬੈਠ ਜਾਣਾ ਫਿਲਮ ਦੇਖਣ ਪਏ ਬਹੁਤ ਭੁੱਖ ਲੱਗਦੀ ਆ।
ਹਾਂ
ਉਹ ਹੈ। ਇਹ ਗੱਲ ਮੰਨਣੇ ਵਾਲੀ ਹੈ।
ਹਾਂ।
ਉਹ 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 ਹੁੰਦੇ ਆਪਣੀ ਇੰਜੋਇਮੈਂਟ ਆ, ਹੁਣ ਹੈਗੀ ਆ ਸਟ੍ਰੈਸ ਟਾਈਪ ਟੈਨਸ਼ਨ
ਹੁਣ ਭੁੱਖ ਨਹੀਂ ਲੱਗਦੀ।
ਹੂੰ
ਵੀ ਕਿਹੜਾ ਆ ਨਾ ਰਹਿ ਜਾਵੇ ਕੰਮ, ਉਹ ਨਾ ਰਹਿ ਜਾਵੇ ਕੰਮ, ਡੇਟ ਵੀ ਲਾਸਟ ਆਉਂਦੀ ਆ, ਪੇਪਰਾਂ 'ਚ ਕਮੀ ਨਾ ਹੋਵੇ ਕੋਈ, ਇਹ ਉਹ ਅਮਕਾ ਢਿਮਕਾ, ਪਤਾ ਨਹੀਂ ਕਿੰਨਾ ਕੁਛ।
ਹੂੰ,
ਜਿੰਨੇ ਵੀ ਬੰਦੇ ਬਾਈ ਆਪਾਂ ਨੂੰ ਮਿਲਦੇ ਆ, ਸਾਰੇ ਆਪਾਂ ਨੂੰ ਵੈਲ ਵਿਸ਼ਿਸ ਦੇ ਰਹੇ ਨੇ।
ਹੂੰ
ਤੇ ਬਹੁਤ ਸਾਰੇ ਸਾਡੇ ਵੀਰਾਂ ਦਾ, ਭੈਣਾਂ ਦਾ ਫੋਰਨ ਤੋਂ ਵੀ ਫੋਨ ਆਇਆ ਵੀ ਨੇਤਰ ਵੀਰ ਤੂੰ ਵੀਡੀਓ ਕਦੇ ਨਹੀਂ ਪਾਉਂਦਾ ਹੈਗਾ। ਮੈਂ ਦੱਸਿਆ ਵੀ ਐਂ ਕਰਕੇ ਇੱਦਾਂ ਵੀ ਖੜ੍ਹ ਗਏ, ਕਹਿੰਦੇ ਵੀ ਸਾਨੂੰ ਹੋਰ ਬਲੌਗਾਂ 'ਤੇ ਪਤਾ ਲੱਗੀ ਜਾਂਦਾ ਵੀ ਤੁਸੀਂ ਖੜ੍ਹ ਗਏ ਜ਼ਰੂਰ, ਵੀ ਕੋਈ ਵੀਡੀਓ ਪਾ ਕੇ ਸਾਨੂੰ ਵੀ ਹਾਜ਼ਰੀ ਹੁਜ਼ਰੀ ਦੇ ਦਿਆ ਕਰੋ, ਦੱਸ ਦਿਆ ਕਰੋ ਕੁਛ ਮਾੜਾ ਮੋਟਾ ਕੀ
ਹੂੰ।
ਸਹੀ ਗੱਲ ਆ।
ਕਰ ਰਹੇ ਹੋ, ਕੀ ਨਹੀਂ ਕਰ ਰਹੇ ਹੋ। ਤੇ ਬਹੁਤ ਸਾਰੇ ਮੈਸੇਜ ਆਏ WhatsApp ਦੇ ਉੱਪਰ, ਬਹੁਤ ਸਾਰਿਆਂ ਦਾ ਫੋਨ ਆਏ ਆ, ਹਾਲ ਚਾਲ ਪੁੱਛਿਆ ਉਹਨਾਂ ਦਾ। ਜੇ ਦੇਖੋ ਕਿੰਨਾ ਫਿਕਰ ਕਰਦੇ ਸਾਡਾ ਉਹ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਹਨਾ, ਦਿਨ ਦੁੱਗਣੇ ਰਾਤ ਚੌਗੁਣੇ ਬਖਸ਼ੇ ਤਰੱਕੀਆਂ ਉਹਨਾਂ ਨੂੰ, ਵੀ ਹਦਾ ਸਦਾ ਹੱਸਦੇ ਵਸਦੇ ਰਹਿਣ ਸਾਰੇ ਜਣੇ ਜੋ ਸਾਡੇ ਲਈ ਇੰਨਾ ਸੋਚਦੇ ਨੇ ਵੀ ਬੰਦਾ ਟੈਨਸ਼ਨ ਦੇ ਵਿੱਚ ਪੈ ਗਿਆ, ਹੱਲਾਸ਼ੇਰੀ ਵੀ ਦਿੰਦੇ ਆ ਬਹੁਤ।
ਹੂੰ
ਹਾਂ।
ਜੇ ਸਾਡੇ ਲਾਇਕ ਕੋਈ ਸੇਵਾ ਹੋਈ ਦੱਸੀ। ਮੈਂ ਕਿਹਾ ਬਾਈ ਬ- ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਸੇਵਾ ਦੀ ਕੋਈ ਜ਼ਰੂਰਤ ਨਹੀਂ ਹੈਗੀ, ਵੀ ਅਸੀਂ ਨਿਸ਼ਕਾਮ ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਲੜਨੀ, ਕੋਈ ਅਸੀਂ ਉਹ ਨਹੀਂ ਹੈਗਾ, ਕੋਈ ਨਸ਼ੇ ਦੀ ਪਹਿਲ ਪੂਲ ਨਹੀਂ ਦੇਣੀ ਹੈਗੀ ਕਿਸੇ ਪਾਸੇ ਨੂੰ ਵੀ, ਕੋਈ ਰਿਸ਼ਵਤ ਵਾਲਾ ਸਾਡੇ ਕੋਲ ਕੰਮ ਨਹੀਂ ਹੈਗਾ। ਸਾਡੀ ਹਾਰ ਜਿੱਤ ਬਣੀ ਹੋਈ ਹੈ ਬੰਦੇ ਦੀ,
ਹੂੰ।
ਹੂੰ।
ਚਲੋ ਜਿੱਦਾਂ ਵੀ ਹੈਗਾ ਹਾਰ ਜਿੱਤ,
ਲੜਦਾ ਕੋਈ ਵੀ ਭਲਵਾਨ ਲੜਦੇ, ਉਹਨਾਂ ਚੋਂ ਵੀ ਇੱਕ ਹਾਰਦਾ ਇੱਕ ਜਿੱਤਦਾ, ਦੋ।
ਹਾਂ ਹਾ ਹਾਰ ਜਿੱਤ ਬਣੀ ਹੋਈ ਆ। ਅੱਜ ਵੀ ਜੇ ਗੱਲ ਕਰੀਏ ਤਾਂ ਸਰਪੰਚ ਨਾਲ ਤੇ ਵੱਧ ਆਪਣੀ ਮਤਲਬ ਜ਼ਿਲ੍ਹੇ ਦੇ ਵਿੱਚ ਚੱਲਦੀ ਆ, ਕੋਈ ਉਹ ਐਡੀ ਉਹ ਗੱਲ ਨਹੀਂ ਹੈਗੀ ਸਾਡੀ।
ਹਾਂ।
ਚਲੋ ਹੁਣ ਬੇਸ਼ੱਕ ਇਸ ਸਮੇਂ ਸਾਡੇ ਡੀ ਸੀ ਸਾਹਿਬ ਨਵੇਂ ਬਦਲ ਕੇ ਆ ਗਏ। ਪਹਿਲੇ ਡੀ ਸੀ ਸਾਹਿਬ ਨਾਲ ਸਾਡੀ ਸਿੱਧੀ ਗੱਲਬਾਤ ਸੀਗੀ, ਚਾਹੇ ਥਾਣਿਆਂ ਦੇ ਵਿੱਚ ਕੋਈ ਕੋਈ ਗਰੀਬਾਂ ਦੇ ਮਸਲੇ ਚੱਕਣੇ ਹੋਵੇ ਉੱਥੇ ਥਾਣਿਆਂ ਦੇ ਵਿੱਚ ਗੱਲਬਾਤ ਸੀਗੀ, ਅਤੇ ਹੋਰ ਪਾਸੇ ਜਾਣੀ ਵੀ ਕਿ ਸਰਕਾਰੀ ਦਰਬਾਰੇ ਕਹਿਣ ਦਾ ਭਾਵ ਇੱਜ਼ਤ ਹੈਗੀ ਸੀਗੀ।
ਹੂੰ।
ਤਾਂ ਹੁਣ ਤਾਂ ਸਰਪੰਚ ਬਣ ਕੇ ਤਾਂ ਇੱਕ ਗੱਲ ਆਇਆ ਵੀ ਉਹ ਉੱਪਰਲੇ ਉੱਪਰਲੇ ਲੈਵਲ ਤੇ ਥੱਲੜੇ ਲੈਵਲ ਦੇ ਵਿੱਚ ਆਉਣੇ ਵਾਲੀ ਗੱਲ ਹੈ, ਵੀ ਇੰਨੀ ਪਾਵਰ ਹੁੰਦੇ ਹੋਏ ਵੀ ਥੱਲੇ ਨੂੰ ਆਉਂਦਾ ਵੀ ਬੰਦੇ ਨੂੰ ਤਾਂ ਉੱਪਰ ਨੂੰ ਜਾਣਾ ਚਾਹੀਦਾ।
ਹੂੰ।
ਪਰ ਪਿੰਡ ਵਾਲੇ ਪਰ ਪਿੰਡ ਵਾਲੇ ਹੈਗੇ ਨਾ ਜਿਹੜੇ, ਤੁਸੀਂ ਗੱਲ ਸਮਝੋ, ਪਿੰਡ ਵਾਲੇ ਚਾਹੁੰਦੇ ਵੀ ਸਾਡੇ ਪਿੰਡ ਦਾ ਵਿਕਾਸ ਹੋਵੇ ਅਤੇ ਕੋਈ
ਮੈਂ ਜਦ
ਹਾਂ।
ਬੰਦਾ ਲੱਭਣ ਲੱਭਦੇ ਆ ਉਹ ਕੋਈ ਚੱਜ ਦਾ ਵੀ ਜਿਹੜਾ ਨਾ ਤੁਰ ਫਿਰ ਕੇ ਕੰਮ ਕਰਵਾਵੇ, ਹੈ ਨਾ, ਵੀ ਜਿਹੜੇ ਕੰਮ ਪੈਂਡਿੰਗ ਪਏ ਆ ਹੋਣੇ ਵਾਲੇ ਆ ਵੀ ਉਹ ਸਾਰੇ ਠੀਕ ਢੰਗ ਨਾਲ ਹੋ ਜਾਣ।
ਹਾਂ।
ਉਹਨਾਂ ਨੂੰ ਮੇਰੇ ਵਿੱਚ ਕੁਛ ਦਿਖਦਾ ਤਾਂ ਕਰਕੇ ਉਹ ਮੈਨੂੰ ਹੱਲਾਸ਼ੇਰੀ ਦਿੰਦੇ, ਤਾਂ ਕਰਕੇ ਉਹਨਾਂ ਨੇ ਮੈਨੂੰ ਖੜ੍ਹਾਇਆ। ਜਦ ਕਿ ਮੈਂ ਉਹਨਾਂ ਨੂੰ ਪਹਿਲਾਂ ਜਵਾਬ ਦਿੰਦਾ ਸੀਗਾ, ਕੋਰਾ ਜਵਾਬ ਦੇ ਦਿੱਤਾ ਸੀ, ਪਰ ਉਹਨਾਂ ਦੀ ਰਿਕੁਐਸਟ 'ਤੇ ਮੈਨੂੰ ਖੜ੍ਹਨਾ ਪੈ ਗਿਆ।
ਹੂੰ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬ੍ਰਦਰੋ, ਵੀ ਜਿੱਥੇ ਅਸੀਂ ਆਮ ਲੋਕਾਂ ਲਈ ਕੰਮ ਕਰਦੇ ਹਾਂ, ਹੁਣ ਤੇ ਅਗਲੇ ਪੰਜ ਸਾਲ ਜੇ ਮਾਲਕ ਨੇ ਵਡਿਆਈ ਬਖਸ਼ੀ, ਨਗਰ ਨਿਵਾਸੀਆਂ ਨੇ ਜੇ ਕੋਈ ਪਿਆਰ ਬਖਸ਼ਿਆ ਸਾਨੂੰ, ਕੋਈ ਅਹੁਦਾ ਬਖਸ਼ਤਾ ਜੇ, ਉਹਦੇ ਫਿਰ ਅਸੀਂ ਤਨਦੇਹੀ ਦੇ ਨਾਲ ਉਹਦੇ 'ਤੇ ਚੱਲਾਂਗੇ ਅਤੇ ਜੋ ਜੋ ਕੰਮ ਪਿੰਡ ਦੇ ਹੋਣੇ ਵਾਲੇ ਆਪਾਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਹ ਗੁਰੂ ਘਰ ਦੇ ਵਿੱਚ ਬੈਠ ਕੇ ਆਪਾਂ ਸਾਰਿਆਂ ਨੂੰ ਆਸ਼ਵਾਸਨ ਦਵਾਇਆ ਵੀ ਜੇ ਝੂਠ ਬੋਲੂਗੇ ਤਾਂ ਇਸੀ ਪਿੰਡ ਦੇ ਵਿੱਚ ਰਹਿਣਾ, ਹੈ ਨਾ, ਕੋਈ ਆਪਾਂ ਬਾਹਰ ਤਾਂ ਚਲੇ ਨਹੀਂ ਜਾਣਾ, ਮੂੰਹ ਤੋਂ ਲੱਗਣਾ ਸਾਰੀ ਗੱਲ ਦਾ ਪਤਾ ਲੱਗੂਗਾ। ਚਲੋ ਬਾਕੀ ਇੱਕ ਐਡ ਨਹੀਂ ਕਰਦਾ ਹੈਗਾ ਮੈਂ, ਇਹ ਜਿਹੜੀਆਂ ਗੱਲਾਂ ਕਰੀਆਂ ਇਹ ਆਮ ਲੋਕਾਂ ਦੇ ਵਿੱਚ ਚੱਲਦੀਆਂ ਜਿਹੜੀਆਂ ਉਹੀ ਗੱਲਾਂ ਕਰੀਆਂ। ਮੈਂ ਮੈਂ ਜਾਣਾ ਰੋਪੜ ਨੂੰ, ਪਰ ਮੈਂ ਹਾਲ ਅੱਧਾ ਘੰਟਾ ਹੋਰ ਲਾਉਣਾ ਇੱਥੇ, ਮੇਰੇ ਹਾਲ ਥੋੜ੍ਹੇ ਜਿਹੇ ਤਾਇਦ ਕਰਤਾ ਤਜਵੀਜ਼ ਕਰਤਾ ਵਾਲੇ ਬੰਦੇ ਨਹੀਂ ਲੱਭਦੇ ਹੈਗੇ।
ਜੇ ਬਾਈ ਚਾਂਸ ਜੇ ਕੋਈ ਕਾਗਜ਼ ਵਿਚਾਰਾ ਉੜ ਕੇ ਬਾਹਰ ਚਲੇ
ਸਿੱਧਾ
ਇੱਧਰ ਚਲੇ ਵੇ ਕਟਾਈ ਤੁਹਾਡੀ ਹੋਣੀ, ਤੁਹਾਨੂੰ ਦੱਸਦਾ ਮੈਂ।
ਜਾਵੇ, ਉਹ ਮੈਂ ਤਾਂ ਪਤਾ ਹੀ ਤਾਂ ਆ
ਉਹ ਉਹ
ਤੁਸੀਂ ਤਾਂ
ਸਾਰਾ ਗਾ
ਤੁਸੀਂ ਇਹ ਦੇਖੋ ਵੀ ਸਵੇਰ ਦਾ ਛੇ ਵਜੇ ਦਾ ਇਹ ਫਾਈਲਾਂ ਪਰੇ ਬੈਠਾ ਹੈ,
ਛੇ ਵਜੇ ਦਾ।
ਛੇ
ਹਜੇ ਅੱਧਾ ਘੰਟਾ ਹੋਰ ਕਹਿੰਦਾ ਉਹ।
ਛੇ ਤਾਂ ਵੱਜ- ਛੇ ਤੇ ਵੀ ਪਹਿਲਾਂ ਤਾਂ ਬੈਠਾ, ਬਾਰਾਂ ਵੱਜ ਗਏ।
ਇਹ ਮੈਂ ਤਾਂ ਜਿਹੜੀ ਛੇ ਵਜੇ ਹੀ ਦੇਖਿਆ।
ਵਾਹ,
ਨਹੀਂ ਬਾਈ ਤਾਂ ਪੰਜ ਲੱਗਦਾ ਚਾਰ ਕੁ ਵਜੇ ਉੱਠ ਖੜੇ ਤੇ।
ਛੇ ਘੰਟੇ ਤਾਂ ਮੈਨੂੰ ਲਗਾਤਾਰ ਹੋਏ ਬੈਠੇ ਨੂੰ ਕਰਤੀ ਕੰਪਲੀਟ।
ਨਹੀਂ, ਮੈਂ ਮੇਰੀ ਬਾਤ ਸੁਣਾਵੇ, ਉਧਰ ਤੇ ਚਲੇ ਆਉਣਾ ਹੀ ਚਲੇ ਹੈ। ਮੈਨੂੰ ਪਤਾ ਕਿਆ ਕਿਹਾ? ਮੈਂ ਕਿਹਾ ਉੱਪਰ ਨੂੰ ਆ ਜਿਓ, ਰੋਟੀ ਖਾ ਲਿਓ ਪਹਿਲਾਂ, ਕਿਤੇ ਲੰਘ ਜਾਓ ਕਿਤੇ ਨੂੰ।
ਨਹੀਂ, ਮੈਂ ਜਦ ਵਿਆਹ ਕੇ ਆਈ ਤੇ ਮੈਨੂੰ ਤਾਂ ਐ ਤਾਂ ਵੀ ਵੀਰ ਜੀ ਐਮ ਐਲ ਏ ਹੈ।
ਕਿਆ ਕਰਦਾ ਹੁਣ ਕਿਹੜਾ ਐਮਐਲਏ ਨਾਲ ਤੇ ਘੱਟ।
ਨਹੀਂ, ਐਮ ਐਲ ਏ ਮੈਂ ਬੜਾ ਦਰਜਾ ਦਿੱਤਾ ਤਾ,
ਹੂੰ।
ਹਾਂ,
ਮੈਂ ਕਿਹੜਾ ਮਾੜਾ ਧੀੜਾ ਦਿੱਤਾ।
ਹੂੰ।
ਸਰਪੰਚ ਤਾਂ ਇੱਧਰ ਕਹਿੰਦੀ ਸੀ ਮੈਂ।
ਸਹੀ ਗੱਲ ਹੈ।
ਚੱਲ ਕੋਈ ਗੱਲ ਨਹੀਂ, ਹਾਰ ਜਿੱਤ ਬਣੀ ਹੋਈ ਆ। ਇੱਕ ਤਾਂ
ਨਹੀਂ ਵੈਸੇ ਨਾ ਤੁਸੀਂ ਜਦੋਂ ਜਾਣਾ ਹੁੰਦਾ ਮੜ ਜੇ ਕਾਗਜ਼ ਜੇ ਇਕੱਠੇ ਕਰ ਦਿਆ ਕਰੋ।
ਇੱਕ ਨਾ ਮੇਰੇ ਉਰੇ ਤੁਸੀਂ ਮੇਰੇ ਇੱਧਰ ਵੜੋ ਨਾ, ਮੈਂ ਤੁਹਾਨੂੰ ਦੱਸਾਂ,
ਵੀਰ ਜੀ।
ਨਹੀਂ, ਇਹ ਤੈਨੂੰ ਕਿਆ ਪਤਾ, ਟੈਨਸ਼ਨ ਕਾਹਦੇ ਲੱਤੀ ਆ?
ਪੰਜ ਸੱਤ ਪੰਜ ਸੱਤ ਦਿਨ ਨਹੀਂ, ਦੋ ਤਿੰਨ ਕੁ ਤਿੰਨ ਕੁ ਦਿਨ, ਤਿੰਨ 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 ਦਿਨ ਤੇ ਬਾਅਦ ਵਿੱਚ ਇਹ ਕਾਗਜ਼ਾਂ ਦਾ ਕੰਮ ਹੋ ਜਾਣਾ ਖਤਮ ਸਾਰਾ।
ਮੈਂ ਟੈ- ਇੱਥੇ ਰੱਖ ਦਿੰਦੀ ਹੁੰਦੀ ਆ ਇਕੱਠੇ ਕਰਕੇ, ਤੁਸੀਂ ਟੈਨਸ਼ਨ ਨਾ ਲਓ।
ਇੱਕ ਮੇਰਾ ਆਹ ਲੈਪਟਾਪ ਆ, ਕਰਨ ਨੂੰ ਨਾ ਚਲਾਉਣ ਦਿਓ। ਹੁਣ ਜਦ ਮੈਂ ਖੋਲ ਕੇ ਇਹਦੇ ਵਿੱਚ ਤੇ ਕੁਝ ਕੱਢਣਾ ਤਾਂ I T R ਕੱਢਣੀਆਂ ਸੀਗੀਆਂ, ਠੀਕ ਹੈ ਨਾ? ਇਹਦੇ ਵਿੱਚ ਤੇ I T R ਕੱਢਣ ਲੱਗਾ ਇਹ ਆਫ,
ਠੀਕ ਹੈ।
ਹੂੰ, ਚਾਰਜ ਨਹੀਂ ਲਾਇਆ ਉਹਨੇ ਉਹ।
ਮੈਨੂੰ ਟੈਨਸ਼ਨ ਹੋ ਗਈ ਨਾ ਹੁਣ ਇੱਕੋ ਲਖਤ। ਹੁਣ ਮੈਂ ਇਹ 'ਚ ਡਾਊਨਲੋਡ ਕਰਕੇ ਤਾਂ ਕੱਢੂੰਗਾ, ਮੈਂ ਇੱਥੇ ਤੇ ਫਿਰ ਕਾਪੀਆਂ ਕਿਸੇ ਨੂੰ ਭੇਜੂੰਗਾ, ਉੱਥੇ ਤੇ ਪ੍ਰਿੰਟ ਆਊਟ ਕਢਾਊਂਗਾ ਉਹਦੇ ਮੈਂ। ਤੇ ਮੈਨੂੰ ਕਈ ਕੰਮ ਕਰਨੇ ਪੈਣੇ ਨਾ ਵਿੱਚ, ਜੇ ਮੈਨੂੰ ਜੇ ਚੀਜ਼ ਦੀ ਜ਼ਰੂਰਤ ਹੈ, ਮੇਰੀ ਜੇ ਚੀਜ਼ ਇਹ ਘੱਟ ਵੱਧ ਜਾਣੀ, ਮੈਂ ਕਿਆ ਕਰੂੰਗਾ ਉੱਥੇ?
ਚੱਲ ਕੋਈ ਗੱਲ ਨਹੀਂ, ਤੂੰ ਸਮਝਾ ਦੂੰ।
ਇਹਦੇ ਵਿੱਚ ਮੇਰੀ ਫੋਟੋ ਹੈਗੀ ਆ?
ਹਾਂ ਲੈ ਤੇਰੀ ਫੋਟੋ ਆ, ਤੇਰੇ ਮੁੰਡੇ ਦੀ ਫੋਟੋ ਇਹਦੇ 'ਚ, ਇਹਦੇ 'ਚ
ਉਹ ਚ ਉਹ ਚ ਆ ਜਿਹੜੀ ਆ ਫਾਰਮ ਚ ਨਾ ਸਾਡੇ ਤੋਂ ਉੱਥੇ ਤਾਂ ਹੈਗੇ ਤੇ ਜਿਹੜੇ ਮੇਰੇ ਤਾਏ ਦਾ ਮੁੰਡਾ ਵੀ ਸਰਪੰਚ ਬਣਨ ਲੱਗਿਆ।
ਹੂੰ।
ਉੱਥੇ ਤੇਰੀ ਫੋਟੋ ਹੈਗੀ ਹੈ ਨਾ?
ਨਹੀਂ ਮੇਰੀ ਨਹੀਂ, ਮੈਂ ਸਾਰਿਆਂ ਦੇ ਕਹੀ, ਮੈਂ ਸੁਰਿੰਦਰ ਦੀ ਵੋਟ, ਡੈਡੀ ਦੀ, ਮੇਰੀ ਤਾਂ ਉਧਰ ਕੱਟੀ।
ਤੇਰੀ ਤੇਰੀ ਹੈ ਹੀ ਨਹੀਂ ਇੱਥੇ, ਪਤਾ ਨਹੀਂ ਕਿਆ ਚੱਕਰ ਆ।
ਹੂੰ।
ਵੋਟਰ ਕਾਰਡ ਤਾਂ ਬਣਿਆ ਪਿਆ।
ਵੋਟਰ ਕਾਰਡ ਬਣਿਆ ਹੋਇਆ ਬਸ। ਤੇਰੀ ਕੋਈ ਤੇਰੀ ਤੇਰੀ ਕੋਈ ਵੈਲਿਊ ਨਹੀਂ ਹੈਗੀ ਜਦ ਤੇਰੀ ਵੋਟ ਨਹੀਂ।
ਹਾਂ ਮੇਰੀ ਵੋਟ ਨਹੀਂ ਦੱਸ। ਆ ਹੁਣ ਤਾਂ ਮੈਂ ਵੋਟ ਪਾ ਕੇ ਆਈ ਸੀ, ਆ ਕਹਿੰਦੇ ਵੋਟ ਨਹੀਂ ਤੇਰੀ ਹੈਗੀ।
ਹਾਂ।
ਮੇਰੀ ਹੈਗੀ ਆ।
ਹਾਂ,
ਤੇ ਤੁਹਾਡੀ ਵੀ ਨਹੀਂ ਹੈਗੀ। ਹੁਣ ਇਹ ਲੈ ਕੇ ਵੀ ਬਈ ਅ,
ਮੇਰੀ ਕਾਹਤੇ ਵੋਟ, ਤੇਰੀ ਕਾਹਤੇ ਨਹੀਂ ਹੈਗੀ?
ਨਹੀਂ ਵੀਰ ਜੀ, ਅਸੀਂ ਚੱਲ ਰਹਿਣ ਦੂਗੇ ਸਾਡੀਆਂ ਵੋਟਾਂ ਨਾਲ ਤੁਹਾਨੂੰ ਕੁਛ ਫਰਕ ਪਿਆ ਲੱਗਿਆ।
ਹਾਂ ਨਹੀਂ।
ਐਦਾਂ ਦੀ ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਵੀ ਕਹਿੰਦਾ, ਜੇ ਮੇਰੇ ਨਾਲ ਤੇ ਵਧੀਆ ਕੈਂਡੀਡੇਟ ਹੋਇਆ ਨਾ, ਤੁਹਾਨੂੰ ਲੱਗਦਾ ਕੋਈ ਬੰਦਾ ਵਧੀਆ ਹੋ, ਉਹਨੂੰ ਪਾ ਦਿਓ ਤੁਸੀਂ। ਹੋਰ ਦੱਸ,
ਹੂੰ।
ਹਾਂ, ਇਹ ਗੱਲ
ਠੀਕ ਹੈ ਨਾ ਗੱਲ?
ਜਾਂ ਬਸ ਸਾਰੇ ਕਿਤੇ ਸੋਚ।
ਮੈਂ ਨਹੀਂ ਕਹਿੰਦਾ ਵੀ ਮੈਨੂੰ ਪਾਇਆ, ਮੈਂ ਆਪਣੇ ਸਾਰੇ
ਠੀਕ।
ਨਹੀਂ ਮੇਰੇ ਨਜ਼ਰੀਏ ਚ ਤਾਂ
ਟੱਬਰ ਨੂੰ ਕਹਿੰਦਾ ਜਿਹਨੂੰ ਤੁਹਾਨੂੰ ਲੱਗਦਾ ਵਧੀਆ। ਪਿੰਡ ਵਾਸੀਆਂ ਦੇ ਘਰ ਵੀ ਮੈਂ ਜਦ ਜਾ ਕੇ ਆਉਂਦਾ, ਸਾਰਿਆਂ ਨੂੰ ਇਹੀ ਕਹਿੰਦਾ ਵੀ ਆਪਣੇ ਦਿਮਾਗ ਨੂੰ ਖੋਲ ਕੇ, ਸਮਝ ਕੇ, ਸੋਚ ਕੇ, ਕੌਣ ਕੰਮ ਕਰ ਸਕਦਾ, ਕੌਣ ਨਹੀਂ ਕਰ ਸਕਦਾ, ਕਿਹੜਾ ਕਾਬਲ ਹੈ, ਨਹੀਂ ਕਾਬਲ ਹੈ, ਕਿਹੜਾ ਮਿਲਣਸਾਰ ਹੈ, ਨਹੀਂ ਹੈ, ਠੀਕ ਹੈ ਨਾ?
ਅਭੀ ਉਹ ਕਰ ਭਾਈ।
ਵੀ ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਜਿਹਨੂੰ ਤੁਹਾਡਾ ਚਿੱਤ ਕਰਿਆ ਉਹਨੂੰ ਵੋਟ ਪਾ ਦਿਓ। ਬਸ ਹੋਰ ਹੋਰ ਦੱਸ ਮੈਂ ਕਿਆ ਕਹਿ ਸਕਦਾ?
ਨਹੀਂ, ਮੇਰੇ ਨਜ਼ਰੀਏ ਚ ਵੀਰ ਜੀ ਸਹੀ ਹੈ।
ਕੋਈ ਮੈਨੂੰ ਕੋਈ ਕਹਿ ਦੇਵੇ ਆ ਕੇ, ਜਿਨ੍ਹਾਂ ਦੇ ਵੀ ਘਰ ਮੈਂ ਜਾ ਕੇ ਆਇਆ, ਕਿਉਂਕਿ ਛੋਟੀ ਛੋਟੀ ਜਿਹੀਆਂ ਹਾਜ਼ਰੀਆਂ ਮੈਨੂੰ ਲਵਾਉਣੀਆਂ ਪੈ ਰਹੀਆਂ ਜੀ, ਸਭ ਨੂੰ ਇਹੀ ਗੱਲ ਕਹਿੰਦਾ ਬਾਈ ਜਿਹਨੂੰ ਤੁਹਾਡਾ ਚਿੱਤ ਕਰਦਾ ਉਹਨੂੰ ਪਾਇਓ, ਪਰ ਦੇਖ ਕੇ ਪਾਇਓ, ਕਾਬਲ ਬੰਦੇ ਨੂੰ ਪਾਇਓ। ਸਮਝ ਗਏ ਨਾ ਗੱਲ?
ਹਾਂ।
ਹਾਂ, ਨਹੀਂ ਨਹੀਂ ਪਤਾ ਕੀ ਕਰਦਾ ਦੂਏ ਲੋਕ, ਉਹ ਤੇਰੇ ਕੋਲ ਤਾਂ ਐਂ ਕਰਿਆ ਤਾ ਉਹਨੇ, ਆ ਗਈ ਵਾਰੀ ਲੈ ਲਾ ਬਦਲਾ, ਉਹ ਤੇਰੇ ਕੋਲ ਤਾਂ ਇਦਾਂ ਕਰਿਆ ਤਾ, ਉਹ ਫਲਾਣੀ ਜਗ੍ਹਾ ਐਂ ਹੋਇਆ ਤਾ, ਉਹ ਢਿਮਕੀ ਜਗ੍ਹਾ।
ਹੂੰ।
ਇਹੋ ਜਿਹੀਆਂ ਝੂਠੀਆਂ ਝੂਠੀਆਂ ਗੱਲਾਂ ਫੈਲਾ ਕੇ ਲੋਕਾਂ ਨੂੰ ਭਰਮਾਇਆ ਜਾਂਦਾ ਹੈ। ਇਹੋ ਜਿਹੀਆਂ ਗੱਲਾਂ ਦੇ ਵਿੱਚ ਆਉਣ ਦੀ ਵੈਸੇ ਕਿਸੇ ਨੂੰ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਵੀਡੀਓ ਦੇਖਣ ਵਿੱਚ ਪੰਜਾਬ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਦੇਖ ਹੋਣੀ, ਇਲੈਕਸ਼ਨ ਤਾਂ ਹਰ ਪਿੰਡਾਂ ਦੇ ਵਿੱਚ ਹੈਗੀ ਹੈ। ਉਹ ਚੀਜ਼ ਨੂੰ ਪਰੇ ਰੱਖ ਕੇ, ਰੰਜਿਸ਼ਬਾਜੀ ਨੂੰ ਪਰੇ ਰੱਖ ਕੇ, ਜ਼ਰੂਰੀ ਨਹੀਂ ਹੁੰਦਾ ਗੱਲ ਵੀ ਜਿਹੜਾ ਤੁਹਾਡਾ ਦੁਸ਼ਮਣ ਆ ਕਿਆ ਉਹ ਵਧੀਆ ਕੰਮ ਨਹੀਂ ਕਰ ਸਕਦਾ ਹੈਗਾ।
ਹੂੰ
ਪਿੰਡ ਦੇ ਲਈ ਸ਼ਾਇਦ ਉਹ ਵਧੀਆ ਹੋਵੇ, ਮੇਰੇ ਲਈ ਘਟੀਆ ਹੋ ਸਕਦਾ ਉਹ, ਹਨਾ?
ਹੂੰ।
ਉਹ ਮੇਰੇ ਲਈ ਘਟੀਆ ਹੋਵੇ, ਪਿੰਡ ਲਈ ਵਧੀਆ ਹੋ ਸਕਦਾ। ਇਹ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਸਾਨੂੰ ਸੋਚ ਸਮਝ ਕੇ, ਵੋਟ ਇੱਕ ਬਹੁਤ ਵੱਡਾ ਅਧਿਕਾਰ ਹੁੰਦਾ, ਮਤ ਦਾ ਦਾਨ ਕਰਨਾ ਹੁੰਦਾ, ਆਪਣੀ ਸੋਚ ਨੂੰ ਦਾਨ ਕਰਨਾ ਹੁੰਦਾ ਵੀ ਮੇਰੀ ਸੋਚ ਇਹ ਕਹਿੰਦੀ ਹੈ ਵੀ ਫਲਾਣਾ ਬੰਦਾ ਪਿੰਡ ਦੇ ਲਈ ਸਹਾਈ ਹੋ ਸਕਦਾ, ਵਧੀਆ ਕੰਮ ਕਰ ਸਕਦਾ, ਪੈਸਾ ਲਿਆ ਸਕਦਾ, ਪਿੰਡ ਨੂੰ ਨੁਹਾਰ ਬਦਲ ਸਕਦਾ।
ਇੱਕ ਹੁੰਦੀ ਆ ਪਾਰਟੀਬਾਜੀ, ਧਰਮ ਜਾਤ ਨੂੰ ਲੈ ਕੇ ਇਹ ਪੁੱਠੇ ਪਾਸੇ ਨੂੰ ਲੋਕ ਆ ਕੇ ਨਾ ਜਾਣ ਕੇ ਉਂਗਲੀਆਂ ਲਾਉਂਦੇ, ਉਹ ਤੁਹਾਡਾ ਐਂ, ਉਹ ਫਲਾਣਾ, ਉਹ ਢਿਮਕਾ ਅਮਕਾ। ਇਹੋ ਜਿਹੀਆਂ ਗੱਲਾਂ 'ਚ ਕਦੇ ਨਾ ਆਓ, ਆਪਣੇ ਦਿਮਾਗ ਨੂੰ ਯੂਜ਼ ਕਰੋ। ਪੰਜਾਬ ਦੇ ਵਿੱਚ ਬਹੁਤ ਜਗ੍ਹਾ ਹੈ, ਮੈਂ ਮੈਸੇਜ ਦੇਣਾ ਚਾਹੁੰਦਾ ਜਿੱਥੇ ਜਿੱਥੇ ਵੀ ਇਲੈਕਸ਼ਨ ਹੈਗਾ ਤਾਂ ਜ਼ਰੂਰ ਜਾਤ ਧਰਮ, ਠੀਕ ਹੈ ਜੀ, ਆਪਣਾ ਮਤਲਬ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ, ਉੱਚੀ ਨੇਮ ਤੋਂ ਉੱਚ ਉੱਠ ਕੇ ਦੇਖ ਕੇ ਪਾਓ ਵੀ ਇਲੈਕਸ਼ਨ ਦੇ ਵਿੱਚ ਵੋਟ ਵੀ ਇਹ ਬੰਦਾ ਸਾਡੇ ਪਿੰਡ ਲਈ ਕੰਮ ਕਰ ਸਕਦਾ। ਮਿਲਦੇ ਆ, ਚਾਹੇ ਉਹਦੇ ਕੋਲ ਵਰਤਦੇ ਚਾਹੇ ਨਹੀਂ ਵਰਤਦੇ ਹੈਗੇ। ਦੇਖੋ ਜੀ, ਸਿੱਧੀ ਗੱਲ ਆ, ਜਦੋਂ ਕੋਈ ਸਰਪੰਚ ਬਣ ਜਾਂਦਾ ਉਹਨੂੰ ਸਾਰਿਆਂ ਨੇ ਵੋਟਾਂ ਪਾਈਆਂ ਏ। ਜਦੋਂ ਕੋਈ ਸਰਪੰਚ ਨਹੀਂ ਬਣਦਾ ਉਹਦੇ ਭਾਅ ਦੀਆਂ ਕਿਸੇ ਨੇ ਵੀ ਨਹੀਂ ਉਹਨੂੰ ਪਾਈਆਂ ਹੈਗੀਆਂ, ਉਹਨੇ ਸ਼ੱਕ ਕਰਨੀ ਓ ਕਰਨੀ ਆ।
ਹੂੰ।
ਚਲੋ ਠੀਕ ਹੈ ਜੀ, ਮੈਨੂੰ ਫੇਰ ਫੋਨ ਆਉਣ ਲੱਗ ਗਿਆ ਰੋਪੜ ਤੇ, ਤੇ ਅਗਲੀ ਕਾਰਵਾਈ ਕਰਦੇ ਹਾਂ।
ਰੋਪੜ ਤੇ ਅਗਲੀ ਕਾਰਵਾਈ ਤਾਂ ਹੁਣ ਇਹ ਫਾਈਲਾਂ 'ਚ ਪਈ ਜਾਣੀ ਆ, ਤੂੰ ਚੱਕ ਆਪਣੀ ਕਰੀ ਚੱਲ। ਇਹ ਫਾਈਲਾਂ ਫੂਲਾਂ ਜਿਹੀਆਂ ਸਾਰੀਆਂ ਸੰਭਾਲ ਕੇ ਰੱਖਣੀਆਂ ਪੈਣੀਆਂ ਇਹ।
ਹਾਂ, ਰੱਖਣੀਆਂ ਪੈਣੀਆਂ, ਸਹੀ ਗੱਲ ਹੈ।
ਇੱਥੇ ਤਾਂ ਰੀਤ ਉਹ ਟੈਗ ਜੇ ਚੱਕ ਲੈ ਕੇ ਆ, ਲੱਭਦੇ ਹੀ ਨਹੀਂ ਹੈਗੇ ਤੁਹਾਡੇ ਵਾਲਾ।
ਉਹ ਤੈਨੂੰ ਕਿਆ ਪਤਾ ਵਿੱਕੀ।
ਹਾਂ।
ਕਿੱਥੇ ਸੀਗੇ ਇਹ ਜੇ?
ਧਾਗੇ
ਹਾਂ, ਤਾਂ ਅੱਗੇ।
ਜੇ ਤੇਰੇ ਪਾਏ ਨੇ।
ਰੀਤ ਕਦ ਲੈ ਕੇ ਗਈ ਆ?
ਬ- ਔਰ ਲੱਭਦੇ ਨਹੀਂ। ਐਡਾ ਐਡਾ ਗੁੱਛਾ ਪਿਆ ਤਾ ਉਰੇ, ਐਡਾ ਬੜਾ।
ਰੀਤ ਨੇ,
ਹਾਂਜੀ ਬਾਈ ਜੀ।
ਦੀਦੀ ਨੇ ਹੀ ਰੱਖਿਆ ਹੋਣਾ ਤਾਂ।
ਨਾ ਨਾ।
ਹਾਂ, ਮੈਂ ਲੱਭ ਲਿਆ,
ਹਾਂਜੀ ਹਾਂਜੀ।
ਫੇਰ ਰੱਖੀ
ਮੈਂ ਇੱਥੇ ਸਾਰੇ ਆਲੇ ਦੁਆਲੇ ਨਿਗਾਹ ਮਾਰ ਲਿਆ।
ਉਹ ਹੈਂ,
ਇਹਨਾਂ ਨੇ ਕਿਤੇ ਗੇਰ ਤੇ ਜਵਾਕਾਂ ਨੇ।
ਰੀਤ, ਉਹ ਜੋ ਧਾਗੇ
ਆ ਜਾ ਉੱਪਰ ਨੂੰ ਆ ਜਾ।
ਧਾਗੇ ਧਾਗੇ।
ਚਲੋ ਤੁਸੀਂ ਚਲੋ ਉਧਰ ਹੁਣ, ਮੇਰੇ ਕੋਲ ਬੰਦਾ ਆ ਗਿਆ ਇੱਕ, ਮੈਂ ਬਾਈ ਨੂੰ ਮਿਲ ਲਵਾਂ ਮਾੜਾ ਜਿਹਾ।
ਚਲੋ ਠੀਕ।
ਚਾਹ ਪਾਣੀ ਦਾ ਹੀਲਾ ਕਰੋ ਕੋਈ।
ਇਹਨੂੰ ਹਾਲ ਉਹ ਕਰਦੇ ਬੰਦ, ਠੀਕ ਹੈ ਨਾ?
ਮੈਂ ਕਰ ਦੇਣੀ ਬੰਦ ਬਸ ਵੀਡੀਓ, ਹੁਣ ਵੀਡੀਓ ਹੀ ਬੰਦ ਕਰ ਦੇਣੀ। ਹਾਂ ਪੁੱਤ,
ਠੀਕ ਹੈ।
ਤੇਰੇ ਕੋਲ ਕਿਆ ਹੈ? ਤੂੰ ਪਾਪਾ ਦਾ ਕੰਮ ਵਧਾਈ ਜਾਂਦੀ ਹੈ, ਇਹ ਕੰਮ ਗਲਤ ਹੋ ਗਿਆ।
ਵਿੱਕੀ ਉਰੇ ਆ ਨਾਲੇ।
ਹੈਂ, ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਅਹ ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।